ਪੰਜਾਬ 'ਚ NRIs ਦੀ ਕੋਠੀ ਦੱਬਣ ਦਾ ਮਾਮਲਾ ਖਤਮ ਨਹੀਂ ਹੋ ਰਿਹਾ। ਇਹੋ ਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਤੇ ਇਸ ਵਾਰੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਵਿਧਾਇਕ ਦੀ ਦੂਸਰੀ ਪਤਨੀ ਸੀ, ਉਹਦੇ ਵੱਲੋਂ ਇਹ ਕੋਠੀ ਜਿਹੜੀ ਹੈ ਉਹ ਦੱਬੀ ਗਈ ਹੈ। ਮੇਰੇ ਨਾਲ ਇਸ ਵਕਤ ਨਛੱਤਰ ਸਿੰਘ ਨੇ। ਨਛੱਤਰ ਸਿੰਘ ਜੀ, ਸਭ ਤੋਂ ਪਹਿਲਾਂ ਸਾਰਾ ਮਾਮਲਾ ਕੀ ਹੈ? ਤੁਹਾਡੀ ਕੋਠੀ ਹੈ, ਕਿੱਥੇ ਦੀ ਕੋਠੀ ਹੈ, ਕਿੱਥੇ ਰਹਿੰਦੇ ਹੋ, ਸਾਰਾ ਮਾਮਲਾ।
ਮੇਰਾ ਨਾਮ ਨਛੱਤਰ ਸਿੰਘ ਜਗਪਾਲ ਹੈ ਜੀ। ਮੈਂ ਏਅਰ ਫੋਰਸ ਤੋਂ ਰਿਟਾਇਰ ਹੋਇਆ ਹੋਇਆ ਤੇ ਉਦੋਂ ਬਾਅਦ ਮੇਰੇ ਬੇਟੀ ਦੀ ਮਤਲਬ ਮੈਰਿਜ ਬਾਹਰਲੀ ਹੋ ਗਈ ਕੁੜੀ ਨਾਲ ਤੇ ਉਹ ਬਾਹਰ ਚਲੇ ਗਿਆ, ਅਸੀਂ ਵੀ PR ਮਤਲਬ ਹੋ ਕੇ ਚਲੇ ਗਏ ਸੀਗੇ। ਇਹ ਕੋਠੀ ਸਾਡੀ ਘੁਮਾਣ ਚੌਂਕ ਰਾਏਕੋਟ ਰੋਡ ਤੇ ਹੈ ਤੇ ਇਹਦੇ 'ਚ ਅਸੀਂ ਜਦੋਂ ਗੁਰਪ੍ਰੀਤ ਗੁਰੀ 2 ਸਾਲ ਪਹਿਲਾਂ ਸਾਡੇ ਕੰਟੈਕਟ 'ਚ ਆਈ ਸੀਗੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ ਵੀ ਇਹ ਕਰੈਕਟਰ ਦੀ ਹੈ ਇਹੋ ਜਿਹੀ ਆ ਤੇ ਅਸੀਂ ਕੋਠੀ ਇਹਨੂੰ ਦੇਖਭਾਲ ਲਈ ਦੇਤੀ ਸੀਗੀ। ਇਹ ਈਵਨ ਖਰਚਾ ਵੀ ਅਸੀਂ ਇਹਨੂੰ ਦਿੰਦੇ ਸੀਗੇ। ਤੇ ਆ ਇਹਦੀ ਬੇਟੀ ਆ ਸਾਡੇ ਕੋਲੇ ਗਈ ਹੋਈ ਆ, ਉਹ ਮੇਰੇ ਬੇਟੇ ਨੇ ਸਾਂਭੀ, ਮਹੀਨਾ ਸਾਡੇ ਕੋਲੇ ਰਹੀ। ਉਹਦਾ ਖਰਚਾ ਵੀ ਈਵਨ ਉਹ ਦਿੰਦਾ ਰਿਹਾ ਮੇਰੇ ਤੋਂ ਚੋਰੀ, $300 ਉਹ ਮੰਨ ਲਾ ਮਹੀਨੇ ਦਾ ਉਹਨੂੰ ਦੇ ਦਿੰਦਾ ਸੀਗਾ, ਕੱਪੜੇ ਲੈ ਕੇ ਰਾਸ਼ਨ ਛੱਡੇ ਆਉਂਦਾ ਸੀਗਾ। ਤੇ ਇਹਨੇ ਸਾਡੇ ਨਾਲ ਆਹ ਦਗਾ ਕੀਤਾ ਕੋਠੀ ਦੇ ਕਬਜ਼ਾ ਕਰਕੇ। 6 ਮਹੀਨੇ ਸਾਨੂੰ ਮਾਰਚ ਦੇ ਵਿੱਚ ਮੈਂ ਗਿਆ, ਇਹ 6/2 ਆਪਣੇ 24 ਦੇ ਵਿੱਚ ਇਹਨੇ ਅਸਟਾਮ ਵਗੈਰਾ ਮੇਰੇ ਨਾਂ ਤੇ ਕਢਵਾਏ, ਜਾਲੀ ਸਾਈਨ ਕੀਤੇ, ਜਾਲੀ ਕਾਗਜ਼ ਤਿਆਰ ਕਰਕੇ ਬਿਆਨਾ ਮਤਲਬ ਇਕਰਾਰਨਾਮਾ ਕਰੀ ਫਿਰਦੀ ਆ। ਉਹ ਅਸੀਂ ਕਾਗਜ਼ ਕਢਵਾ ਲਏ ਸਾਰੇ। ਹੁਣ ਕੋਠੀ ਤੇ ਕਬਜ਼ਾ ਕੀਤਾ ਹੋਇਆ। ਮੇਰਾ ਬੇਟਾ ਆਇਆ, ਉਹਨੇ ਆ ਕੇ ਪੁੱਛਿਆ ਵੀ ਤੂੰ ਭਾਈ ਇੱਥੋਂ ਚਲੀ ਜਾ, ਜੇ ਤੂੰ ਆਹ ਕੰਮ ਕਰਨਾ। ਕਹਿੰਦੀ ਮੈਂ 8 ਦਿਨ ਬਾਅਦ ਚਲੀ ਜਾਊਂਗੀ। ਉਹ ਜਿਹੜੇ ਬੰਦੇ ਆ ਇਹਨੇ ਆਪ ਸੱਦੇ ਆ। ਇੱਕ ਹਰਜੀਤ ਸਿੰਘ ਹੈਗਾ ਮਾਨਾ ਦਾ ਗੁੰਡਾ, ਉਹ ਕੋਈ ਬਦਮਾਸ਼ ਬੰਦਾ ਹੈਗਾ। ਮੇਰੇ ਕੋਲੋਂ ਜਿਹੜੀ ਕੋਠੀ ਖਰੀਦ ਕੇ 48 ਲੱਖ ਦੀ ਕੋਠੀ ਮਤਲਬ ਲਈ ਹੋਈ ਆ ਉਹਨੇ, ਭਈਏ ਨੇ ਮੇਰੇ ਕੋਲੋਂ ਖਰੀਦੀ ਆ, ਭਈਏ ਤੋਂ ਉਹਨੇ ਅੱਗੇ ਖਰੀਦ ਲਈ।
ਇਹ ਦਿਖਾਇਆ।
ਇਹ ਦਿਖਾਇਆ ਹੋਇਆ, ਮੇਰੇ ਕੋਲੋਂ 41 ਲੱਖ ਦੀ ਖਰੀਦੀ ਆ, ਅੱਗੇ 48 ਲੱਖ ਦੀ ਉਹਨੂੰ ਹਰਜੀਤ ਸਿੰਘ ਮਾਨਾ ਵਾਲੇ ਨੂੰ, ਉਹਨੂੰ ਮਹਿਤੇ ਨੂੰ ਵੇਚਤੀ। ਤੇ ਹੁਣ ਅਸੀਂ ਸਾਰੇ ਮਤਲਬ ਰਿਪੋਰਟਾਂ ਰਿਪੋਰਟਾਂ ਦਿੱਤੀਆਂ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਸੀ ਈਵਨ ਭਗਵੰਤ ਮਾਨ ਸਾਹਿਬ ਨੂੰ ਵੀ, ਸੀਐਮ ਸਾਹਿਬ ਨੂੰ ਵੀ ਮਿਲੇ ਆ, ਉਹ ਕਹਿੰਦੇ ਤੁਹਾਨੂੰ 24 ਤਰੀਕ ਨੂੰ ਅਸੀਂ ਗਏ ਸੀਗੇ ਆਹ, ਤੇ ਉਹ ਕਹਿੰਦੇ 2 ਦਿਨ 'ਚ ਹੀ ਤੁਹਾਨੂੰ ਟੈਲੀਫੋਨ ਆਊਗਾ। ਸਾਨੂੰ ਕੋਈ ਟੈਲੀਫੋਨ ਨਹੀਂ ਆਇਆ ਹੁਣ ਤੱਕ। ਹਾਰ ਕੇ ਸਾਨੂੰ ਆਪ ਪ੍ਰੈਸ ਦਾ ਆਸਰਾ ਲੈਣਾ ਪਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਵਿਧਾਇਕ ਦਾ ਕਨੈਕਸ਼ਨ ਹੈਗਾ ਪਠਾਨਮਾਜਰਾ ਦਾ? ਕੀ ਕਨੈਕਸ਼ਨ ਹੈ?
ਇਹ ਇਹਦੀ ਵਾਈਫ ਆ ਜੀ, ਇਹਦੀ ਵਾਈਫ ਆ। ਹਾਂ, ਦੂਸਰੀ ਇਹਦੀ ਵਾਈਫ ਆ। ਉਹ ਆਪ ਕਹਿੰਦੀ ਆ, ਕਹਿੰਦੀ ਮੈਂ ਪਠਾਨ ਮਾਜਰੇ ਦੀ ਘਰ ਵਾਲੀ ਆ। ਜਿੱਥੇ ਵੀ ਜਾਂਦੀ ਆ ਉਹੀ ਸ਼ਬਦ ਬੋਲਦੀ ਆ, ਹਾਂ ਵੀ ਮੈਂ ਪਠਾਨ ਮਾਜਰੇ ਦੀ ਘਰ ਵਾਲੀ ਆ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ, ਕੁਝ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਕਿ ਤੁਹਾਡੇ ਰਿਲੇਸ਼ਨ ਸੀਗੇ ਉਹਦੇ ਨਾਲ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੇਰਾ ਦਿਲ ਧੜਕਦਾ, ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ, ਉਹ ਸਾਰਾ ਕੀ ਹੈ ਮਾਮਲਾ?
ਉਹ ਮਾਮਲਾ ਜੀ, ਮੇਰੀ ਸੈਕਿੰਡ ਵਾਈਫ ਆ, ਉਹਦੇ ਨਾਲ ਮੈਂ ਗੱਲ ਕਰਦਾ।
ਕਿਹਦੀ ਸੈਕੰਡ ਵਾਈਫ ਨਾਲ?
ਮੇਰੀ, ਮੈਂ ਸੈਕਿੰਡ ਮੈਰਿਜ ਕਰਾਈ ਆ, ਮੇਰੀ 21 ਦੇ ਵਿੱਚ ਵਾਈਫ ਦੀ ਡੈਥ ਹੋ ਗਈ ਸੀਗੀ। ਮੈਂ ਕਿਹਾ ਚਲੋ ਬੁਢਾਪਾ ਉਹ ਸਾਂਭੂ ਮੈਨੂੰ ਇਹ, ਮੰਨ ਲੈ ਅਸੀਂ ਐਗਰੀਮੈਂਟ ਕਰਕੇ ਮੈਂ ਉਹਦੇ ਨਾਲ ਮੰਨ ਲੈ ਮੈਰਿਜ ਕਰਾਈ ਹੋਈ ਆ। ਉਹ ਜਾਣੀ ਉਹ ਸਾਰਾ ਇਹ ਕੱਢ ਕਢਾ ਕੇ ਵਿੱਚੋਂ ਤੇ ਇਹ ਇਲਜ਼ਾਮ ਆਪਣੇ ਉੱਤੇ ਲੈ ਰਹੀ ਆ।
ਪਰ ਮਤਲਬ ਇਹ ਵੀਡੀਓ ਇਹਨਾਂ ਕੋਲ ਕਿਵੇਂ ਆ ਗਈ ਜੇ ਤੁਹਾਡੀ ਪਰਸਨਲ ਕਮਰੇ ਦੀ ਵੀਡੀਓ?
ਇਹ ਕੈਮਰੇ ਜੀ, ਕੈਮਰੇ 'ਚ ਕੱਢੀਆਂ।
ਕੈਮਰਾ ਨੀਚੇ ਲੱਗਿਆ ਹੋਇਆ ਸੀਗਾ?
ਕੈਮਰੇ ਲੱਗੇ ਹੋਏ ਆ ਜੀ, ਸਾਰੇ ਕੋਠੀ 'ਚ ਕੈਮਰੇ ਲੱਗੇ ਹੋਏ ਆ, ਉਹਨਾਂ 'ਚੋਂ ਕੱਢ ਲਈ। ਇਹੋ ਜਿਹੇ ਸ਼ੈਤਾਨ ਦਿਮਾਗ ਦੀ ਆ ਬਹੁਤ ਹੈ। ਪਰ ਇਹਦਾ ਵੀਡੀਓ ਤਾਂ ਇਹਦੇ ਨਾਲ ਤਾਂ ਕੋਠੀ ਨਾਲ ਤਾਂ ਕੋਈ ਮਤਲਬ ਨਹੀਂ ਰੋਕਣ ਦਾ, ਠੀਕ ਹੈ ਕਿ ਨਹੀਂ? ਹੁਣ ਇਹਨੂੰ ਹੁਣ ਜ਼ਿਆਦਾ ਆ, 6 ਮਹੀਨੇ ਹੋ ਗਏ, 7 ਮਹੀਨੇ। ਉਦੋਂ ਮੇਰੇ ਬੇਟੇ ਨੂੰ ਕਹਿੰਦੀ ਵੀ ਇਹ ਤੇਰੇ ਫਾਦਰ ਹੈ, ਮੇਰੇ ਨਾਲ ਆਹ ਹਰਕਤ ਕਰਦਾ, ਵੀ ਮੈਂ ਇੱਥੇ ਨਹੀਂ ਰਹਿਣਾ, ਮੈਂ ਇੱਥੋਂ ਚਲੀ ਜਾਣਾ, ਵੀ ਠੀਕ ਨਹੀਂ ਹੈਗਾ। ਕਿਉਂ ਨਹੀਂ ਗਈ ਇਹ ਜਦ ਮੈਂ ਇਸ ਤਰ੍ਹਾਂ ਸੀਗਾ ਕਰਦਾ ਇਹਦੇ ਨਾਲ?
ਕੋਠੀ ਦੀ ਵੈਲਿਊ ਕਿੰਨੀ ਹੈ ਤੇ ਇਹ ਸਿਰਫ ਕੋਠੀ ਹੈ ਕਿ ਕੁਝ ਹੋਰ ਵੀ ਹੈ ਨਾਲ?
ਦੁਕਾਨਾਂ ਨੇ, ਦੋ ਦੁਕਾਨਾਂ ਨੇ, ਕੋਠੀ ਆ। ਕੋਠੀ ਦੀ ਵੈਲਿਊ ਮੇਰੇ ਖਿਆਲ ਕਰੋੜ ਤੋਂ ਉੱਤੇ ਹੋਊਗੀ ਹੁਣ। ਹਾਂਜੀ।
ਅੱਛਾ, ਤੇ ਇਹਦੇ ਲਈ ਕਿਹਨੂੰ ਕਿਹਨੂੰ ਮਿਲੇ ਹੋ ਹਲੇ ਤੱਕ?
ਅਸੀਂ ਤਕਰੀਬਨ ਸੀਐਮ ਭਗਵੰਤ ਮਾਨ ਨੂੰ ਮਿਲਿਆ ਜੀ, ਆਪਣੇ ਠੇਕੇਦਾਰ ਆ ਸਾਡੇ ਹਾਕਮ ਸਿੰਘ ਠੇਕੇਦਾਰ ਆ ਐਮਐਲਏ ਰਾਏਕੋਟ ਦਾ, ਉਹਨੂੰ ਮਿਲੇ ਆ, ਐਸਐਸਪੀ ਨੂੰ ਮਿਲੇ ਆ, ਡੀਸੀ ਨੂੰ ਮਿਲੇ ਆ, ਤੇ ਆਪਣੇ ਜਿੰਨੇ ਵੀ ਹੈਗੇ NRI ਥਾਣੇ 'ਚ ਵੀ ਗਏ ਆ।
ਐਮਐਲਏ ਪਠਾਨਮਾਜਰਾ ਨੂੰ ਮਿਲੇ ਹੋ ਇਹ ਚੀਜ਼ ਨੂੰ ਲੈ ਕੇ ਕਿ ਤੁਹਾਡਾ ਨਾਂ ਲੈ ਰਹੀ?
ਹਾਂਜੀ, ਅਸੀਂ ਗਏ ਸੀਗੇ, ਸੀਐਮ ਭਗਵੰਤ ਮਾਨ ਨੂੰ ਮਿਲਣ ਗਏ ਸੀ। ਉਦੋਂ ਉਹ ਕਾਰ 'ਚ ਬਹਿੰਦਾ ਸੀਗਾ। ਅਸੀਂ ਰੋਕ ਕੇ ਉਹਨਾਂ ਨੂੰ ਦੱਸਿਆ ਵੀ ਤੁਹਾਡੀ ਵਾਈਫ ਆ ਜਿਹੜੀ, ਉਹ ਇਸ ਤਰ੍ਹਾਂ ਸਾਡੇ ਨਾਲ ਕਬਜ਼ੇ ਕਰ ਰਹੀ ਆ, ਕੋਠੀ ਤੇ ਕਬਜ਼ਾ ਕਰੀ ਬੈਠੀ ਆ, ਵੀ ਉਹਨੂੰ ਸਮਝਾਓ ਕੁਛ। ਉਹ ਕਹਿੰਦਾ ਮੇਰਾ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਜੋ ਮਰਜ਼ੀ ਕਰੋ ਕਹਿੰਦਾ। ਮੈਂ ਕਿਹਾ ਜੀ ਤੁਸੀਂ ਕਹਿ ਕੇ ਪੁਲਿਸ ਨੂੰ ਮੇਰਾ ਕਹਿ ਹੀ ਸਕਦੇ ਹੋ। ਕਹਿੰਦੇ ਦੇਖਾਂਗੇ, ਕਰਾਂਗੇ, ਪਰ ਕੋਈ ਨਹੀਂ ਕੀਤਾ ਕੁਛ ਉਹਨਾਂ ਨੇ। ਈਵਨ ਭਗਵੰਤ ਮਾਨ ਆਪਣੇ ਸੀਐਮ ਸਾਹਿਬ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹਲੇ ਤੱਕ।
ਹੁਣ ਕੀ ਕੀ ਮੰਗ ਕਰ ਰਹੇ ਹੋ? ਮੰਗ ਕੀ?
ਮੰਗ ਹੈ ਕੋਠੀ ਖਾਲੀ ਹੋਣੀ ਚਾਹੀਦੀ ਹੈ ਸਾਡੀ ਜੀ ਬਸ। ਮੈਂ ਤਾਂ ਕਦੇ ਕਿਸੇ ਦੇ ਘਰੇ ਜਾ ਕੇ ਪੈਂਦਾ, ਕਦੇ ਕਦੇ ਕਿਸੇ ਦੇ ਮਗਰ ਉਹਦੇ ਬੰਦੇ ਛੱਡੇ ਹੋਏ ਆ ਮੇਰੇ।
ਅਲਟੀਮੇਟਮ ਕੀ ਦੇ ਰਹੇ ਹੋ? ਕੀ ਕੀ ਹੋਣਾ ਚਾਹੀਦਾ?
ਅਲਟੀਮੇਟਮ ਦਾ ਜੀ ਮੈਂ ਤਾਂ 20 ਕੁ ਦਿਨ ਦਿੰਦਾ, ਉਦੋਂ ਬਾਅਦ ਮੈਂ ਦੇਖੂੰਗਾ ਮੈਂ ਜੀ ਆਤਮ ਹੱਤਿਆ ਕਰ ਲੈਣੀ ਹੈ ਜਾ ਕੇ ਕੋਠੀ ਦੇ ਵਿੱਚ। ਹਾਂ, ਮੈਨੂੰ ਕਦਮ ਤਾਂ ਚੱਕਣਾ ਹੀ ਪੈਣਾ। ਮੈਂ ਆਪਣੇ ਬੇਟੇ ਨੂੰ ਖਾਲੀ ਹੱਥ ਇੱਥੇ ਛੱਡ ਕੇ ਜਾਵਾਂ? ਹਰ ਇੱਕ ਪਿਓ ਪ੍ਰਾਪਰਟੀ ਛੱਡ ਕੇ ਜਾਂਦਾ ਆਪਣੇ ਬੇਟੇ ਲਈ। ਮੈਂ ਉਹਨੂੰ ਨੰਗ ਕਰਕੇ ਚੱਲੇ ਆ।
ਪਰ ਕਦੇ ਇਹ ਨਹੀਂ ਸੋਚਿਆ ਕਿ ਸ਼ਾਇਦ ਗਲਤੀ ਹੋਈ ਮੇਰੀ ਸਭ ਤੋਂ ਵੱਡੀ ਕਿ ਮੈਂ ਆਪਣੇ ਘਰ-ਬਾਰ ਇੱਥੇ ਛੱਡ ਕੇ ਬਾਹਰ ਜਾ ਰਿਹਾ, ਜਦ ਵਾਪਸ ਆਣਾ ਤਾਂ ਕੁਝ ਵੀ ਨਹੀਂ ਰਿਹਾ, ਨਾ ਮੈਂ ਉੱਥੇ ਦਾ ਰਹਿਣਾ, ਮੈਂ ਇੱਥੇ?
ਨਹੀਂ, ਹੁਣ ਦੇਖੋ ਜੀ, ਇਹ ਤਾਂ ਹੁਣ ਬੇਟਾ ਮੇਰਾ, ਉਹਨੇ ਕਿਤੇ ਤਾਂ ਜਾਣਾ ਹੀ ਸੀਗਾ ਕਮਾਈ ਕਰਨ ਲਈ। ਇੱਥੇ ਨਹੀਂ ਉਹਨੂੰ ਮਤਲਬ ਜੌਬ ਮਿਲੀ, ਉਹ ਬਾਹਰ ਚਲਿਆ ਗਿਆ। ਬਾਹਰਲੀ ਸਾਨੂੰ ਕੁੜੀ ਮਿਲ ਗਈ, ਸ਼ਾਦੀ ਕਰਕੇ ਬਾਹਰ ਚਲਿਆ ਗਿਆ। ਉਦੋਂ ਬਾਅਦ ਮੈਂ ਤਾਂ ਰਿਟਾਇਰ ਹੀ ਸੀਗਾ ਤੇ ਸਾਡਾ ਵੀ ਪੀਆਰ ਲਾਤਾ ਉਹਨੇ। ਉੱਥੇ ਜਾ ਕੇ ਮੈਂ ਉਹਦੀ ਮਦਦ ਕੀਤੀ ਹੈ, ਕੰਮ ਕੀਤਾ ਜਾ ਕੇ ਫੈਕਟਰੀ ਦੇ ਵਿੱਚ।
10 ਸਾਲ ਮੈਂ ਉਹਦਾ ਮੰਨ ਲਾ ਕਰਦਾ ਰਿਹਾ ਉਹਦੀ।
ਅਲਟੀਮੇਟਮ ਵੀ ਦੇ ਰਹੇ ਨੇ ਕਿ ਜੇ 20 ਦਿਨ ਦੇ ਅੰਦਰ ਜੇ ਕੁਝ ਨਹੀਂ ਸਰਕਾਰ ਕਰਦੀ, ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ, ਤਾਂ ਫਿਰ ਮੈਂ ਕੋਠੀ ਦੇ ਅੰਦਰ ਜਾ ਕੇ ਆਤਮ ਹੱਤਿਆ ਕਰ ਲੂੰਗਾ। ਇਹ ਵੀ ਕਹਿ ਰਹੇ ਨੇ ਕਿ ਮੈਂ ਮੁੱਖ ਮੰਤਰੀ ਤੋਂ ਲੈ ਕੇ, ਵਿਧਾਇਕ ਤੋਂ ਲੈ ਕੇ ਐਸਐਸਪੀ ਸਾਰੇ ਨੂੰ ਮਿਲਿਆ, ਪਰ ਹਲੇ ਤੱਕ ਮੇਰਾ ਮਸਲਾ ਜਿਹੜਾ ਹੈ ਹੱਲ ਨਹੀਂ ਕੀਤਾ ਗਿਆ। ਤੇ ਨਾਲ ਦੇ ਨਾਲ ਜੋ ਕੁਝ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ, ਉਹ ਮੇਰੀ ਵਾਈਫ ਹੈ ਜਿਹਦੇ ਨਾਲ ਮੇਰੀ ਵੀਡੀਓ ਹੈ, ਪਰ ਜਾਣਬੁੱਝ ਕੇ ਇਸ ਤਰੀਕੇ ਨਾਲ ਸ਼ੋਅ ਕੀਤੀ ਜਾ ਰਹੀ ਹੈ ਕਿ ਜਿਵੇਂ ਉਹ ਆਰੋਪੀ ਜਿਹੜੀ ਹੈ ਉਹ ਆਪ ਹੈਗੀ ਹੈ, ਪਰ ਹੋਰ ਵੀ ਆਪਣੇ ਦਾਅਵੇ ਜਿਹੜੇ ਉਹ ਪੇਸ਼ ਕਰਦੇ ਨਜ਼ਰ ਆ ਰਹੇ ਨੇ। ਫਿਲਹਾਲ ਦੇ ਲਈ ਦੇਖਣਾ ਹੋਵੇਗਾ ਕਿ ਐਕਸ਼ਨ ਕੀ ਲਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਨੇ ਆਪਣਾ ਅਲਟੀਮੇਟਮ 20 ਦਿਨ ਦਾ ਦੇ ਦਿੱਤਾ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।